ਹਾਂ ਜੀ ਮਿੱਤਰ ਪਿਆਰਿਓ, ਅੱਜ Mr420Chef ਬਣਾਏਗਾ ਪਾਕਿਸਤਾਨ ਦੀ ਬਹੁਤ ਹੀ ਇੱਕ ਮਸ਼ਹੂਰ ਡਿਸ਼, ਜਿਹਦਾ ਨਾਂ ਹੈਗਾ ਆਲੂ ਕੀਮਾ। ਬਹੁਤ ਹੀ ਨੈਕਸਟ ਲੈਵਲ ਜ਼ਾਇਕਾ ਆਉਂਦਾ, ਬਹੁਤ ਘੈਂਟ ਤਿਆਰ ਹੁੰਦੀ ਹੈ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਬਹੁਤ ਹੀ ਆਸਾਨ ਰੈਸਪੀ ਹੈ। ਇੱਕ ਆਪਾਂ ਫਰਾਈ ਪੈਨ 'ਚ ਪਾਵਾਂਗੇ ਸਰੋਂ ਦਾ ਤੇਲ ਤੇ ਨਾਲ ਹੀ ਆਪਾਂ ਦੋ ਪਿਆਜ਼ ਚੌਪ ਕਰਕੇ, ਇੱਦਾਂ ਸਲਾਈਸ ਕਰਕੇ ਐਡ ਕਰ ਦਿਆਂਗੇ। ਪਿਆਜ਼ਾਂ ਨੂੰ ਕਰੋ ਗੋਲਡਨ ਬਰਾਊਨ ਤੇ ਵਿੱਚ ਮੋਟਾ ਮੋਟਾ ਮਟਨ ਦਾ ਕੀਮਾ, ਥੋੜ੍ਹਾ ਜਿਹਾ ਮੋਟਾ ਰੱਖਿਆ, ਥੋੜ੍ਹੀ ਜਿਹੀ ਫੈਟ ਵਿੱਚ ਆਪਾਂ ਲਾਈ ਏ, ਬੜਾ ਵਧੀਆ ਟੇਸਟ ਆਏਗਾ। ਪਾਓ ਲੂਣ, ਮਿਰਚ, ਮਸਾਲਾ, ਹਲਦੀ ਤੇ ਧਨੀਆ ਪਾਊਡਰ ਤੇ ਹਲਕਾ ਜਿਹਾ ਪਾਣੀ ਪਾਉਂਦੇ ਹੋਏ ਆਪਾਂ ਇਹਦੇ ਵਿੱਚ ਪਾਉਣਾ ਹੈ ਕੁੱਟ ਕੇ ਲਸਣ। ਕੁੱਟ ਕੇ ਲਸਣ ਪਾਉਣ ਦੇ ਨਾਲ ਬਹੁਤ ਅੱਛਾ ਇੱਕ ਫਲੇਵਰ ਆਉਂਦਾ ਹੈਗਾ। ਇੱਕ ਕੁ ਚਮਚਾ ਲਸਣ ਦਾ ਪਾਓ ਤੇ ਨਾਲ ਹੀ ਵਿੱਚੋਂ ਤੁਸੀਂ ਕੱਟ ਕੇ ਦੋ ਟਮਾਟਰ ਐਡ ਕਰ ਦਿਓ ਤੇ ਢੱਕ ਕੇ 10 ਤੋਂ 12 ਮਿੰਟ ਪਕਾਓ। ਟਮਾਟਰ ਸੌਫਟ ਹੋ ਜਾਣ, ਤੁਸੀਂ ਛਿਲਕਾ ਉਤਾਰ ਦਿਓ। ਇਸ ਤਰ੍ਹਾਂ ਕਰਨਾ ਬਹੁਤ ਹੀ ਵਧੀਆ ਇੱਕ ਸਮੂਥ ਤੇ ਸਿਲਕੀ ਟੇਸਟ ਆਉਂਦਾ ਹੈ। ਥੋੜ੍ਹਾ ਜਿਹਾ ਪਾਓ ਦਹੀਂ ਤੇ ਨਾਲ ਦੀ ਨਾਲ ਤੁਸੀਂ ਦੋ ਆਲੂ ਛੋਟੇ ਛੋਟੇ ਕੱਟ ਕੇ ਇਸ ਤਰ੍ਹਾਂ ਪਾ ਦਿਓ ਤੇ 2 ਕੁ ਮਿੰਟ ਨੂੰ ਤੁਸੀਂ ਸੌਤੇ ਕਰਦੇ ਹੋਏ ਤੇ ਵਿੱਚ ਪਾਓ ਹਰੀਆਂ ਮਿਰਚਾਂ, ਨਾਲ ਦੀ ਪਾਓ ਤੁਸੀਂ ਲੱਛਾ ਅਦਰਕ, ਬਹੁਤ ਵਧੀਆ ਨੈਕਸਟ ਲੈਵਲ ਟੇਸਟ ਆਏਗਾ। ਤੇ ਢੱਕ ਕੇ ਬਿਲਕੁਲ ਸਿਮ ਆਂਚ 'ਤੇ 10 ਤੋਂ 12 ਮਿੰਟ, ਜਿੰਨਾ ਚਿਰ ਆਲੂ ਤੁਹਾਡੇ ਟੈਂਡਰ ਨਹੀਂ ਹੋ ਜਾਂਦੇ, ਓਨਾ ਚਿਰ ਤੁਸੀਂ ਇਹਨੂੰ ਪਕਾਓ। ਉੱਤੇ ਪਾਓ ਤੁਸੀਂ ਕਸੂਰੀ ਮੇਥੀ, ਬਹੁਤ ਵਧੀਆ ਟੇਸਟ ਆਏਗਾ। ਮਿੱਤਰ ਪਿਆਰਿਓ, ਆਪਣਾ ਇੱਕੋ ਇੱਕ ਫੰਕਸ਼ਨ ਰਹਿੰਦਾ ਕਿ ਬਿਲਕੁਲ ਵੰਨ ਸੁਵੰਨੀਆਂ ਡਿਸ਼ਾਂ ਬਹੁਤ ਘੱਟ ਮਸਾਲਿਆਂ ਨਾਲ ਤਿਆਰ ਕੀਤੀਆਂ ਜਾਣ। ਇਸ ਤਰ੍ਹਾਂ ਡਿਸ਼ਾਂ ਤੁਸੀਂ ਵੇਖਣ ਦੇ ਲਈ ਭਰਾ ਦੇ ਪੇਜ ਨੂੰ ਕਰੋ ਲਾਈਕ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।